Punjab Unique Media ਤੇ ਇੱਕ ਬੜੀ ਹੀ ਮੰਦਭਾਗੀ ਖਬਰ। ਭਾਰੀ ਮੀਂਹ ਕਾਰਨ sultanpur lodhi ਦੇ ਕਬੀਰਪੁਰ 'ਚ ਆਟਾ ਚੱਕੀ ਦੀ ਡਿੱਗੀ ਛੱਤ, ਮਲਬੇ ਹੇਠ ਦੱਬੇ ਮਾਂ ਪੁੱਤ, ਪਿੰਡ ਵਾਸੀਆਂ ਨੇ ਉਹਨਾਂ ਨੂੰ ਬਾਹਰ ਕੱਢਿਆ। ਮੌਕੇ ਤੇ ਪੁੱਜੇ ਹਲਕਾ ਇੰਚਾਰਜ ਸੱਜਣ ਚੀਮਾ। ਐਂਬੂਲੈਂਸ 'ਚ ਜ਼ਖਮੀ ਔਰਤ ਨੂੰ ਇਲਾਜ ਲਈ ਕੀਤਾ ਗਿਆ ਰਵਾਨਾ।
ਯਾਰ 2 ਮਿੰਟ ਤੇਰਾ ਬਾਬਾ ਹੋਣਾ ਨਹੀਂ ਇੱਥੇ।
ਦੋ ਜਣੇ, ਦੋ ਜਣੇ ਹੀ ਆ।
41 ਵਾਲੇ ਨੰਬਰ ਤੇ ਆਹੀ ਜਿਹੜੀ ਹੈਗੀ ਆ।
ਮੈਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਘਟਨਾ ਹੋਈ ਹੈ ਜੀ?
ਭਾਜੀ, ਅਸੀਂ ਆਪਣਾ ਸ਼ਹਿਰ ਹੈਗਾ sultanpur lodhi, ਪਿੰਡ ਕਬੀਰਪੁਰ ਆ ਭਾਜੀ। ਤੇ ਘਟਨਾ ਇਹ ਹੋਈ ਬਾਰਿਸ਼ ਕਰਕੇ ਤੇ ਮਾਂ ਪੁੱਤ ਸੀ ਦੋਨੇ ਥੱਲੇ ਚੱਕੀ ਦੇ। ਚੱਕੀ ਬਹੁਤ ਪੁਰਾਣੀ ਭਾਜੀ, ਅੱਜ ਤੋਂ ਛੱਤ ਵੀ ਇਹਦੀ ਕਾਨਿਆਂ ਦੀ ਸੀ, ਉਹ ਮੀਂਹ ਪੈਣ ਕਰਕੇ ਛੱਤ ਭਾਰੀ ਹੋ ਗਈ, ਕਾਨੇ ਗਲੇ ਪਏ ਸੀ ਤੇ ਛੱਤ ਡਿੱਗਣ ਕਾਰਨ ਉਹ ਦੋਨੇ ਮਾਂ ਪੁੱਤ ਥੱਲੇ ਆ ਗਏ। ਪਰ ਪਿੰਡ ਦਾ ਸੰਯੋਗ ਸੀ, ਸਾਰਿਆਂ ਨੇ ਹਿੰਮਤ ਮਾਰ ਕੇ ਨੀਚੋਂ ਕੱਢ ਲਏ ਭਾਜੀ। ਮਾਤਾ ਦੇ ਸੱਟ ਲੱਗੀ ਆ, ਬੇਟੇ ਦੇ ਵੀ ਸੱਟ ਲੱਗੀ ਆ, ਪਰ ਇੰਨਾ ਵੀ ਬਚਾਅ ਹੋ ਗਿਆ, ਨੁਕਸਾਨ ਨਹੀਂ ਕੋਈ ਹੋਇਆ ਇੰਨਾ ਉਹਨਾਂ ਦਾ। ਤੇ ਬਾਕੀ ਸੰਗਤ ਨੂੰ ਇਹ ਬੇਨਤੀ ਆ ਵੀ ਵਿਚਾਰੇ ਮਾਤੜ ਹੈਗੇ ਆ, ਜੇ ਕੋਈ ਇਹਨਾਂ ਦੀ ਸਹਾਇਤਾ ਕਰ ਸਕਦਾ ਤੇ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੌਕੇ ਤੇ ਪਹੁੰਚੇ ਹੋ, ਕੀ ਘਟਨਾ ਹੋਈ ਹੈ ਜੀ?
ਇੱਥੇ ਦੇਖੋ, ਆ ਪਿੰਡ ਕਬੀਰਪੁਰ ਅਸੀਂ ਪਹੁੰਚੇ ਹਾਂ। ਸਾਨੂੰ ਥੋੜਾ ਜਿਹਾ ਚਿਰ ਹੀ ਆ ਪਹਿਲਾਂ, 15-20 ਮਿੰਟ ਪਹਿਲਾਂ ਹੀ ਪਤਾ ਲੱਗਾ, 15 ਕੁ ਮਿੰਟ ਪਹਿਲਾਂ ਕਿਸੇ ਨੇ ਇੱਥੋਂ ਵੀਡੀਓ ਪਾਈ ਕਿ ਇਹ ਹੈਗਾ ਆਰਾ ਤੇ ਆਟਾ ਚੱਕੀ ਹੈ, ਇਹਦੇ ਤੇ ਕਾਨਿਆਂ ਵਾਲੀ ਤੇ ਬਾਲਿਆਂ ਵਾਲੀ ਛੱਤ ਸੀਗੀ ਤੇ ਇਹਦੇ ਵਿੱਚ ਪ੍ਰਕਾਸ਼ ਕੌਰ ਤੇ ਇੱਕ ਲੜਕਾ ਸੀਗਾ, ਉਹ ਛੱਤ ਡਿੱਗਣ ਕਰਕੇ ਜ਼ਖਮੀ ਹੋਏ ਨੇ। ਸੋ ਮੈਂ ਉਸੇ ਵੇਲੇ ਹੀ ਐਂਬੂਲੈਂਸ ਤੇ ਭੇਜ ਦਿੱਤੀ ਸੀਗੀ ਤੇ ਹੁਣ ਅਸੀਂ ਮੌਕੇ ਤੇ ਆਏ ਹਾਂ ਤੇ ਬੀਬੀ ਜਿਹੜੀ ਪ੍ਰਕਾਸ਼ ਕੌਰ ਹੈ ਉਹਨੂੰ ਹੁਣ ਸਿਵਲ ਹਸਪੀਟਲ ਅਸੀਂ ਭੇਜ ਰਹੇ ਹਾਂ। ਤੇ ਇਹ ਛੱਤ ਦੇਖਣ ਨੂੰ ਲੱਗਦਾ ਕਿ ਬੜੀ ਮਾੜੀ ਹੈ, ਪੁਰਾਣੀ ਛੱਤ ਹੈ, ਬਾਲੇ ਨੇ ਤੇ ਕਾਨੇ ਨੇ, ਸੋ ਇਹ ਡਿੱਗੀ ਹੈ ਤੇ ਅਸੀਂ ਆ 10-15 ਮਿੰਟਾਂ ਦੇ ਵਿੱਚ ਹੀ ਐਂਬੂਲੈਂਸ 'ਚ ਹੁਣ ਭੇਜ ਰਹੇ ਹਾਂ।